ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਰਤੀ ਹੈ ਜੀ ਵਲੌਗ ਦੀ ਸਟਾਰਟਿੰਗ ਟਾਈਮ ਨਾਲ ਹੀ, ਠੰਡੇ ਠੰਡੇ ਹਨਾ। ਆਈ ਓਏ, 8 ਕੀ ਵੱਜਣਗੇ ਤੇ ਮੇਰੇ ਹਿਸਾਬ ਨਾਲ। ਤੇ ਬ్రో, ਪਹਿਲਾਂ ਤਾਂ ਮੋਟਰਸਾਈਕਲ ਅੰਦਰ ਕਰੀਏ ਆਪਾਂ ਹਨਾ। ਸਵੇਰ ਸਵੇਰ ਹੀ ਉਹਦੇ ਅੱਖ ਨੂੰ ਜਾ ਕੇ ਆਏ ਸੀਗੇ, ਉਹ ਕੀ ਕਹਿੰਦੇ, ਵਾਕ ਕਰਨ ਗਏ ਸੀਗੇ। ਲੋਕ ਤੁਰ ਕੇ ਆਂਦੇ, ਆਪਾਂ ਸੁਬਾਹ ਸੁਬਾਹ ਮੋਟਰਸਾਈਕਲ ਤੇ ਵਾਕ ਕਰਕੇ ਆਉਣੇ ਆ। ਪਹਿਲਾਂ ਕੁਝ ਖਾਈਏ ਪੀਏ, ਭੁੱਖ ਲੱਗੀ ਜਾਂਦੀ ਆ ਬ్రో ਹਨਾ। ਤੇ ਆਹ ਬਲਜੀਤ ਟਰੈਕਟਰ ਟਰਾਲੀ ਦਾ ਠੱਲ ਗਿਆ ਸੀ ਮੈਨੂੰ ਐਂ ਲੱਗਦਾ। ਤੇ ਉਦੋਂ ਬਾਅਦ ਫਿਰ ਕੁਝ ਵਿੱਢਦੇ ਆ ਕੰਮ ਧੰਦਾ। ਰੋਜ਼ ਕਹਿ ਦੇਣਾ ਵੀ ਕੁਝ ਚੰਗਾ ਕਰਦੇ ਆ, ਕੁਝ ਨਹੀਂ। ਉਹ ਇੰਡੀਕੇਟਰ ਜਗੀ ਜਾਂਦਾ ਤਾਂ ਬ్రో। ਚੱਕ ਲਿਆਂਦਾ ਬਾਬੇ ਘਰੋਂ ਉਹਦਾ ਕੁਰਕੁਰਿਆਂ ਪੈਕਟ। ਇਹੀ ਥਾ ਬਈ, ਫਿਰ ਇਹੀ ਚੱਕ ਲੈਣਾ ਸੀਗਾ। ਇੱਕ ਮਿੰਟ, ਪਹਿਲਾਂ ਤਾਂ ਆਪਣੀ ਜ਼ੈਡ ਸਿਕਿਉਰਿਟੀ ਅਨਲੌਕ ਕਰੀਏ। ਖੁੱਲ ਜਾ ਸਿਮ ਸਿਮ। ਓਹੋ, ਡਿੱਗ ਪਿਆ। ਚਲੋ ਕੋਈ ਨਾ, ਪਹਿਲਾਂ ਖੋਲੀਏ ਸਾਰੀਆਂ ਬਾਰ ਬਾਰੀਆਂ, ਪੂਰਾ ਚਾਨਣ ਆ ਜਾਂਦਾ ਹਨਾ। ਤੇ oh my God, very so many ਸਮਾਨ ਪਿਆ ਖਿੱਲਰਿਆ ਪਰਲੇ ਪਾਸੇ ਤਾਂ। ਹਾਂਜੀ ਮੇਰੇ ਵੀਰੋ, ਓਹੋ ਭਾਈ, ਸੌਂ ਗਏ ਸੀਗੇ। ਓਹੋ, ਹੁਣ ਆਈ ਹੈ ਜਾਗ। ਪਤਾ ਨਹੀਂ ਕਿੰਨੇ ਵੱਜ ਗਏ, 11 ਕਿ 12, ਇਹੋ ਜਿਹਾ ਕੁਝ ਹੋ ਗਿਆ। ਤੜਕੇ ਦੇ ਸੁੱਤੇ ਪਏ ਉਦੋਂ ਦੇ 8-9 ਵਜੇ ਜਾਂਦੇ। ਤੇ ਚੱਲਦੇ ਆ ਯਾਰ, ਰੋਟੀ ਰਾਟੀ ਵੀ ਨਹੀਂ ਖਾ ਕੇ ਆਏ। ਇੱਕ ਵਾਰ ਇੱਧਰ ਗੰਦ ਪਿਆ ਕੀ ਦੇਖੋ, ਓਹੋ, ਇਹ ਵੀ ਸਾਰਾ ਬਾਹਰ ਕੱਢਣ ਵਾਲਾ ਹੈਗਾ। ਤੇ ਘਰੇ ਜਾਈਏ ਨਾ ਬਈ, ਕਰਾਂ ਰੋਟੀ ਰੋਟੀ ਖਾ ਆਈਏ। 12 ਬੂਰਾਂ ਵੱਜ ਗਏ ਮੈਨੂੰ ਲੱਗਦਾ। ਫੇਰ ਆ ਕੇ ਫੇਰ ਸੌਵਾਂਗੇ ਆਪਾਂ, ਮਤਲਬ ਮੈਂ ਸੌਂਗਾ, ਆਪਾਂ ਵਾਲਾ ਤਾਂ ਕੰਮ ਗਲਤ ਹੋ ਗਿਆ ਸੀਗਾ ਵਿੱਚ। ਆ ਗਏ ਜੀ ਇੱਧਰਲੇ ਘਰੇ, ਹੋਰ ਰੋਟੀ ਰੋਟੀ ਖਾ ਕੇ ਹਨਾ, ਫ੍ਰੀ ਹੋ ਕੇ। ਤੇ ਹਾਂਜੀ ਬਾਬਿਓ, ਹਾਂ, ਉੱਠ ਖੜੇ ਜੀ। ਮੈਂ ਸੋਨੂੰ ਕੋਈ ਦੱਸ ਰਿਹਾ, ਉੱਠ ਖੜਾ ਤਾਂ ਉੱਠ ਖੜਿਆ ਨਾ, ਇਹ ਕਿੱਡੀ ਗੱਲ ਹੈ, ਸੌਣਾ ਤੇ ਉੱਠਣਾ ਤਾਂ ਬਣਿਆ ਹੀ ਹੈ। ਮੈਂ ਰੌਲਾ ਯਾਰ ਤੜਕੇ ਦਾ ਪਿਆ ਯਾਰ, ਭੈਣ ਚੋ ਗੱਲ ਕੀ ਹੈ? ਮੈਨੂੰ ਲੱਗਦਾ 2-3 ਵੱਜ ਗਏ ਹੋਣਗੇ ਹਨਾ। ਤੇ ਸਾਰਾ ਦਿਨ ਸੌਂ ਲੱਗੇ ਗੱਪ ਨਹੀਂ ਮਾਰਦਾ, ਕੁਛ ਨਹੀਂ ਕੀਤਾ ਵੀ 1% ਤੁਹਾਡੀ ਪਤਾ ਨੂੰ 10 ਰੁਪਏ ਕਿੱਧਰੋਂ ਆ ਗਏ ਓਏ? ਕਮਾਲ ਹੋ ਗਈ, ਮਾਇਆ ਡਿੱਗਣ ਲੱਗ ਗਈ ਓਏ। ਤਰੱਕੀ ਜਾਂ ਬਰਕਤ ਚ ਹੁਣ ਤਾਂ ਕੰਮ। ਤੇ ਕੋਲ ਕੋਲਗੇਟ ਵੀ ਕਰਦੇ ਆ ਤਾਂ ਮੁੰਡੇ ਛੋਟੇ ਪਾਊਚ ਲਿਆ ਕੇ ਰੱਖੇ ਹੋਏ ਨੇ, ਸੋਨੂੰ ਕੀ ਪਤਾ ਹੈ। ਦੇਖੋ ਲੈ, ਸਾਰਾ ਦਿਨ ਟਪਾਤਾ ਬਈ ਸਿਰ ਉੱਦੀ ਆ, ਸਿਰ ਉੱਦੀ ਕੇ ਅੰਦਰ ਪਏ ਪਏ ਨੇ। ਨਾ ਤਾਂ ਇੱਕ ਵੀ ਖੁੱਡਾ ਖੋਲਿਆ, ਕੁਛ ਨਹੀਂ ਕੀਤਾ ਯਾਰ ਜਮਾਂ ਯਾਰ ਤੜਕੇ ਦਾ ਬ్రో। ਕਮਾਲ ਹੋ ਗਈ, ਕਮਾਲ ਹੋ ਗਈ ਮੇਰੇ ਵੀਰੋ। ਚਲੋ ਕੋਈ ਨਾ, ਹੁਣ ਵਾਕਈ ਉੱਠਦੇ ਆ ਤੇ ਬਸ ਉੱਠ ਕੇ ਵੀ ਕੀ ਕਰ ਲਾਂਗੇ। ਭੈਣ ਚੋ ਜਿਹੜੀ ਕਰਮਾਂ 'ਚ ਭਕਾਈ ਲਿਖੀ ਆ ਨਾ ਰੱਬ ਨੇ, ਬੰਬ ਬੰਨਿਆ ਪਿਆ ਸੌਂ ਲੱਗੇ ਬਈ ਯਾਰ। ਤੁਹਾਨੂੰ ਹੁਣ ਮੈਂ ਕੀ ਦੱਸਾਂ ਤੇ ਕੀ ਨਾ ਦੱਸਾਂ ਹਨਾ। ਸੱਚੀ ਗੱਲ ਤਾਂ ਇਹ ਹੈ, ਜਮਾਂ TNT ਬੰਨਿਆ ਪਿਆ ਹੈਗਾ, ਕਿਸੇ ਵੇਲੇ ਵੀ ਫਟ ਸਕਦਾ ਉਹ। ਤੇ ਜੇ ਉਹ ਫਟਿਆ ਤਾਂ ਬਸ ਕਹਾਣੀ ਖਤਮ। ਆਪਣਾ ਅੱਡਾ ਇੱਥੋਂ ਵੀ ਚੱਕਿਆ ਜਾਣਾ। ਫਿਰ ਆਪਾਂ ਨੂੰ ਇੱਕ ਝੁੱਗੀ ਪਾ ਕੇ ਰਹਿਣਾ ਪਊ, ਦਮਣੀ ਨੂੰ ਝੁੰਬੀ ਪਾ ਕੇ ਕਹਿਣਾ ਤੈਨੂੰ ਬਸ ਖੇਤ ਹੀ ਰੱਖ ਲਾਂਗੇ ਅਸੀਂ, ਹਨਾ। ਤੇ ਹਜੇ ਤਾਂ ਨਵੇਂ ਖੁੱਡਿਆਂ ਦਾ ਉਦਘਾਟਨ ਵੀ ਨਹੀਂ ਕੀਤਾ, ਉਦੋਂ ਪਹਿਲੇ ਇਹਨਾਂ ਦਾ ਬਾਰੀਆਂ ਪੱਟ ਕੇ ਕੌਲ ਨਾਲ ਲਵਾਉਣ ਦੂੰਗਾ, ਬਸ ਮੈਨੂੰ ਪਤਾ ਹੈ ਮੇਰਾ, ਹਨਾ। ਕੰਮ ਜਮਾਂ ਰਿਸਕ ਤੇ ਚੱਲ ਰਿਹਾ ਇਸ ਟਾਈਮ। ਬਸ ਹੁਣ ਮੈਂ ਤੁਹਾਨੂੰ ਕੀ ਦੱਸਾਂ ਤੇ ਕੀ ਨਾ ਦੱਸਾਂ ਯਾਰ, ਭੈਣ ਚੋਦ। ਬਹੁਤ ਮਾੜੀ ਹੋਈ ਜਾਂਦੀ ਆ ਕੁਝ ਦਿਨਾਂ ਦੀ ਤਾਂ, ਧੱਕਾ ਹੋਈ ਜਾਂਦਾ ਜਮਾਂ ਫੁੱਲ ਧੱਕਾ, ਨਜਾਇਜ਼ ਧੱਕਾ। ਚਲੋ ਕੋਈ ਨਾ ਬਈ, ਜਿਵੇਂ ਕਰਮਾਂ 'ਚ ਲਿਖਿਆ ਫਿਰ ਹਨਾ। ਹਾਂ ਸੱਚ ਬਾਬਿਓ, ਇੱਕ ਗੱਲ ਤਾਂ ਰਹਿ ਹੀ ਗਈ ਸੀਗੀ ਤੇ ਉਹ ਬਈ ਠੱਲਾਂ ਵਾਲੀ ਵੀਡੀਓ ਨੇ ਬਹੁਤ ਕੰਮ ਖਿੱਚਿਆ ਹਨਾ। ਉਧਰ ਫੋਨ ਤੇ ਫੋਨ ਆ ਜਾਂਦਾ, ਦੂਜੇ ਫੋਨ ਤੇ ਉਹ ਵੀ ਵੱਜੀ ਜਾਂਦਾ ਹੈਗਾ, ਚਲੋ ਕੋਈ ਦਿੱਕਤ ਨਹੀਂ। ਠੱਲਾਂ ਵਾਲੀ ਵੀਡੀਓ ਨੂੰ ਵੀ ਬਹੁਤ ਕੰਮ ਕਰਤਾ। ਮੈਂ ਜਿਹੜੀ ਗੱਲ ਕਹੀ ਸੀ ਹਨਾ ਵੀ ਬਾਈ ਬਣੇ ਨੰਬਰ ਜੇ ਦਿਸਦਾ ਵੀ ਹੋਇਆ ਤਾਂ ਪੜ੍ਹਿਓ ਨਾ, ਗਾਲ ਪਾਈ ਸੀ ਮੈਂ ਸਾਰੇ ਭਰਾਵਾਂ ਨੂੰ, ਜੇ ਨੰਬਰ ਮਿਲ ਗਿਆ ਤਾਂ ਹਨਾ ਵੀ ਫੋਨ ਨਾ ਲਾਇਓ। ਬਾਈ ਜਿੱਦਣ ਦੀ ਠੱਲਾਂ ਵਾਲੀ ਵੀਡੀਓ ਪਾਈ ਆ, ਸਹੁੰ ਲੱਗੇ ਭਰਾਵਾ, WhatsApp ਤੇ ਮੈਸੇਜ, ਫੋਨ ਨਾ ਕੋਈ ਦਿਨ ਵੇਂਹਦਾ ਭਰਾ ਮੇਰਾ, ਨਾ ਕੋਈ ਮੇਰਾ ਭਰਾ ਰਾਤ ਦੇਂਦਾ। ਕੋਈ ਰਾਤ ਨੂੰ 11 ਵਜੇ, ਕੋਈ 12 ਵਜੇ, ਕੋਈ 1 ਵਜੇ ਵੀ ਫੋਨ ਲਾ ਕੇ ਪੁੱਛੂਗਾ, ਹੈਂ ਬਈ ਕਿਵੇਂ ਸੁੱਤਾ ਪਿਆ ਸੀਗਾ? ਲੈ ਯਾਰ ਭਰਾਵੋ ਕਮਾਲ ਆ, ਸੌਣ ਦਾ ਟਾਈਮ ਹੀ ਹੁੰਦਾ ਰਾਤ ਨੂੰ 12-1 ਦਾ, ਹਨਾ। ਤੇ ਹੁਣ ਵੀ ਸੁੱਤਾ ਪਿਆ ਸੀ, ਬਹੁਤ ਫੋਨ ਲਾਏ ਯਾਰ, ਮੈਂ ਕਿਹਾ ਪੁੱਛੋ ਨਾ ਬਈ ਯਾਰ, ਇੰਨੇ ਫੋਨ ਲਾਈ ਜਾਂਦੇ ਹਨਾ। ਨਾਲੇ ਕਹਿੰਦਾ ਬਈ ਗੁੱਸਾ ਨਾ ਕਰੀਂ। ਯਾਰ ਗੁੱਸਾ ਤਾਂ ਆਪਾਂ ਕੀ ਕਰਨਾ ਹਨਾ। ਤੇ ਸੱਚ ਹਾਂ, ਵਿੱਚ ਮੈਂ ਕਮੈਂਟ ਵੀ ਵੇਖੇ ਸੀ ਉਹ ਵੀਡੀਓ ਥੱਲੇ, ਇੱਕ ਕਮੈਂਟ ਕਰੀ ਜਾਂਦਾ ਸੀ ਕੋਈ ਅਖੇ ਫੋਨ ਲਾਉਣ ਨੂੰ ਪਤਾ ਨਹੀਂ ਤੂੰ ਫੋਨ ਲਾਉਣ ਨੂੰ ਤੂੰ ਕਹਿੰਦਾ ਤੂੰ ਜੋਤਿਸ਼ ਵਾਲਾ ਮੈਨੂੰ ਲੱਗਦਾ ਐਂ ਲਿਖੀ ਬੈਠਾ ਸੀ ਹਨਾ। ਬਾਈ ਯਾਰ ਕਿਸੇ ਨਾਲ ਕੋਈ ਕੰਪੇਅਰ ਨਹੀਂ ਹਨਾ, ਨਾ ਕੋਈ ਆਪਣਾ ਉਹਦੇ ਨਾਲ ਕੰਪੇਅਰ ਆ ਬਈ, ਨਾ ਕੋਈ ਉਹਦਾ ਆਪਣੇ ਨਾਲ ਕੰਪੇਅਰ ਆ ਹਨਾ। ਉਹ ਆਪਦੀ ਲਾਈਫ 'ਚ ਆ ਬ్రో ਹਨਾ, ਬਾਕੀ ਉਹ ਖਿਡਾਰੀ ਬੰਦਾ, ਗੱਲ ਖਤਮ ਯਾਰ। ਜਿਹੜੇ ਬਾਜ਼ੀਆਂ ਜਿੱਤਦੇ ਆ ਬ్రੋ, ਛੱਡਦੇ ਆ, ਸੀਜ਼ਨ ਦੇ ਸੀਜ਼ਨ ਜਿਹੜੇ ਖੇਡਦੇ ਆ, ਉਹ ਖਿਡਾਰੀ ਆ ਸਾਰੇ ਬਈ, ਤੇ ਆਪਣੇ ਤੋਂ ਸਾਰੇ ਉੱਤੇ ਆ। ਆਪਾਂ ਤਾਂ ਕੁਝ ਵੀ ਨਹੀਂ, ਆਪਾਂ ਤਾਂ ਨਾ ਬਹੁਤ ਥੱਲੜੇ ਲੈਵਲ ਦੇ ਆ। ਆਪਾਂ ਤਾਂ ਆਪਦੇ ਆਪ ਨੂੰ ਖਿਡਾਰੀ ਵੀ ਨਹੀਂ ਮੰਨਦੇ, ਆਪਾਂ ਤਾਂ ਕਹਿੰਦੇ ਆ ਵੀ ਆਪਾਂ ਅਨਾੜੀ ਆ ਹਜੇ, ਜਮਾਂ ਅਨਾੜੀ ਆ ਹਨਾ। ਕੁਝ ਨਹੀਂ ਆਉਂਦਾ ਆਪਾਂ ਨੂੰ ਤਾਂ, ਸਿੱਧੀ ਗੱਲ ਆ ਵੀ ਯਾਰ ਸਾਹਮਣੇ ਆ ਤੁਹਾਡੇ ਵੀ ਨਹੀਂ, ਆਪਾਂ 22 ਛੱਡ ਕੇ ਆਪਾਂ ਕੀ ਕੀਤਾ, 22 ਬਾਜ਼ੀਆਂ ਛੱਡੀਆਂ, ਇੱਕ ਵੀ ਜਿੱਤੇ, ਫਿਰ ਆਪਾਂ ਖਿਡਾਰੀ ਕਿੱਥੋਂ ਬਣ ਗਏ ਹਨਾ। ਬਾਕੀ ਉਹ ਗੱਲ ਵੱਖਰੀ ਹੈ ਵੀ ਬਿਮਾਰ ਕਬੂਤਰ ਛੱਡੀ ਗਏ ਆਪਾਂ, ਤੁਹਾਨੂੰ ਹੀ ਪਤਾ ਹਨਾ, ਦੱਸਣ ਦੀ ਲੋੜ ਹੀ ਨਹੀਂ ਮੈਨੂੰ। ਪਰ ਯਾਰ ਆਪਾਂ ਕਿਸੇ ਖਿਡਾਰੀ ਦਾ ਕੋਈ ਕੰਪੇਅਰ ਨਹੀਂ ਕਰਦੇ, ਕੋਈ ਕਿਸੇ ਖਿਡਾਰੀ ਨਾਲ ਕੋਈ ਆਪਣਾ ਕੋਈ ਜੁਦਾਈ ਨਹੀਂ ਹਨਾ। ਬਾਕੀ ਯਾਰ ਕਿੱਥੇ ਮੰਨ ਕੇ ਚੱਲੋ ਵੀ ਆਪਣਾ ਕਿਸੇ ਨਾਲ ਕੋਈ ਕੰਪੇਅਰ ਹੈ ਨਹੀਂ ਬਈ ਹਨਾ, ਉਹ ਆਪਦੀ ਥਾਂ ਤੇ ਹੈ, ਆਪਾਂ ਵੀ ਆਪਾਂ ਆਪਦਾ ਕੰਮ ਕਰੀਏ, ਉਹ ਆਪਦੇ ਘਰੇ ਖਾਂਦੇ, ਆਪਾਂ ਆਪਦੇ ਘਰੇ ਖਾਂਦੇ ਹਨਾ। ਵੀ ਸੋਡੀ ਬੁੰਡ ਕਿਉਂ ਮਾਈਦੀ ਹੈ, ਗੱਲ ਤਾਂ ਇੱਥੇ ਹੈ ਹਨਾ। ਵੀ ਮੈਂ ਐਂ ਕਹਿਤਾ ਵੀ ਫੋਨ ਨਾ ਲਾਇਓ, ਕਿਉਂ ਮੈਨੂੰ ਪਤਾ ਸੀ ਭਰਾ ਫੋਨ ਬਹੁਤ ਕਰਨਗੇ ਤੇ ਮੈਂ ਸਕਰੀਨਸ਼ਾਟ ਪਾ ਦਿੰਦਾ। ਇੰਨੇ ਅਨਨੋਨ ਨੰਬਰ ਯਾਰ, ਸਹੁੰ ਲੱਗੇ ਬਾਈ ਉਹ ਜਮਾਂ ਨਾ ਕੀ ਦੱਸਾਂ ਤੁਹਾਨੂੰ, ਕੱਲ੍ਹ ਦੇ ਘੱਟੋ ਘੱਟ 35-40 ਫੋਨ ਆ ਗਏ ਹੋਣਗੇ ਨਵੇਂ ਨੰਬਰਾਂ ਤੋਂ ਮੈਨੂੰ, ਠੀਕ ਆ। ਆਈ ਜਾਂਦੇ ਤੇ ਤਾਂ ਮੈਂ ਚੱਕੇ ਵੀ ਨਹੀਂ, ਗੱਪ ਨਹੀਂ ਮਾਰਦਾ, ਮੈਨੂੰ ਪਤਾ ਵੀ ਸਾਰੇ ਨਵੇਂ ਨੰਬਰਾਂ ਨੂੰ ਠੱਲਾਂ ਤੋਂ ਪੜ ਪੜ ਲਾਈ ਜਾਂਦੇ ਆ ਹਨਾ ਭਰਾ ਆਪਣੇ। ਤੇ ਪਰ ਚਲੋ ਠੀਕ ਆ ਯਾਰ, ਜਿਵੇਂ ਜਿਹਦੀ ਸੋਚ ਆ ਹਨਾ ਬਈ। ਬਾਕੀ ਆਪਾਂ ਤਾਂ ਤੁਹਾਨੂੰ ਪਤਾ ਹੀ ਆ ਨਾ, ਆਪਾਂ ਤਾਂ ਭਰਾਵੋ ਸਿੱਖੀ ਜਾਂਦੇ ਆ, ਹਜੇ ਜਵਾਕ ਐ, ਅਨਾੜੀਆਂ ਆਪਾਂ ਦਾ ਸ਼ੌਂਕ ਪੂਰਾ ਕਰਨਾ, ਵੀਡੀਓ ਪਾ ਕੇ ਟਾਈਮ ਪਾਸ ਕਰ ਲਈਦਾ ਹਨਾ। ਤੇ ਜਿੱਦਣ ਬਾਬੇ ਦੀ ਕਿਰਪਾ ਹੋਈ ਬਈ ਹਨਾ, ਤੇ ਉਦਣ ਤੁਹਾਨੂੰ ਮੈਦਾਨ 'ਚ ਵੀ ਖੜੇ ਦਿਸਾਂਗੇ ਹਨਾ, ਕਿ ਨਹੀਂ? ਲੱਗੇ ਪਏ ਆ, ਹਟਦੇ ਨਹੀਂ ਗੇ। ਤੇ ਕੋਈ ਚੱਕਰ ਨਹੀਂ, ਟਾਈਮ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਕਦੋਂ ਤਾਂ ਟਾਈਮ ਆਊਗਾ ਹਨਾ। ਐਂ ਆਪਾਂ ਹੱਥ ਨਹੀਂ ਖੜੇ ਕਰਦੇ, ਆਪਣੇ ਕਬੂਤਰ ਇਹਨਾਂ ਤੋਂ ਸੁਧਾਰ ਕਰਕੇ ਇਹਨਾਂ ਤੋਂ ਹੀ ਕਬੂਤਰ ਬਣਾਵਾਂਗੇ, ਕਿਸੇ ਤੋਂ ਕਬੂਤਰ ਲਿਆ ਕੇ ਨਹੀਂ ਪਾਉਂਦੇ। ਤੇ ਇਹੀ ਕਬੂਤਰ ਇੱਕ ਸਾਲ ਤੁਹਾਨੂੰ ਬਾਜ਼ੀਆਂ ਜਿੱਤਦੇ ਵਿਖਾਊਂਗਾ, ਠੀਕ ਹੈ ਕਿ ਨਹੀਂ? ਜਮਾਂ ਕਹਿ ਕੇ, ਐਂ ਗੱਡ ਕੇ, ਪਰ ਐਂ ਨਹੀਂ ਕਹਿੰਦਾ ਮੈਂ ਵੀ ਕਦੋਂ ਜਿੱਤਾਂਗੇ, ਠੀਕ ਹੈ? ਲੱਗੇ ਪਏ ਆ, ਜਦੋਂ ਟਾਈਮ ਆ ਗਿਆ ਤੁਹਾਨੂੰ ਵੀ ਪਤਾ ਲੱਗ ਜਾਣਾ, ਬਾਬੇ ਦੀ ਚਾਹਿਆ, ਮਾਲਕ ਦੀ ਕਿਰਪਾ ਹੋਈ, ਠੀਕ ਆ ਬ੍ਰੋ। ਤੇ ਚਲੋ ਬਹੁਤ ਭਕਾਈ ਮਾਰਤੀ ਮੈਂ, ਹੁਣ ਘਰੇ ਜਾ ਆਵਾਂ। ਤੇ ਬਾਕੀ ਇੱਧਰ ਆਪਣਾ ਸ਼ਾਹ ਅੱਖਾ ਵੀ ਡਟਿਆ ਹੋਇਆ ਮੇਰੇ ਵੀਰੋ, ਕਹਿੰਦੇ ਮੈਦਾਨ 'ਚ। ਮੈਂ ਕਿਹਾ ਗੱਲਾਂ ਬਾਤਾਂ ਸੁਣਾ ਕੇ ਕੋਈ 2 ਮਿੰਟ ਤੁਹਾਨੂੰ ਕਬੂਤਰ ਤਾਂ ਵਿਖਾ ਦਿਆਂ, ਫੇਰ ਹੀ ਚਾਹ ਪੀ ਕੇ ਆਉਂਗਾ ਨਾ। ਐਵੇਂ ਭਕਾਈ ਮਾਰੀ ਗਿਆ ਪਹਿਲਾਂ ਮੈਂ। ਕੱਲਾ ਕਬੂਤਰ ਤੇ ਤਿੰਨੇ ਕਬੂਤਰਾਂ ਕੱਲੇ ਦੀਆਂ ਬਈ, ਇਹ ਜਮਾਂ ਨਰੋਲ ਕੱਲੇ ਦੀਆਂ, ਵੱਡੇ ਸ਼ਾਹ ਅੱਖੇ ਦੀਆਂ। ਇੱਕ ਦੂਸਰਾਂ ਵਾਲੀ, ਦੋ ਲੋਆਂ ਵਾਲੀਆਂ, ਇੱਕ ਸਿਰਈ ਆ ਪਰਲੇ ਪਾਸੇ ਬੈਠੀ ਜਿਹੜੀ, ਉਹ ਵੀ ਛੱਡਾਂਗੇ ਇੱਧਰ ਆਪਾਂ। ਤੇ ਇੱਕ ਮਿੰਟ ਬਈ, ਫੋਨ ਆ ਗਿਆ ਯਾਰ ਵਿੱਚ, ਮੈਨੂੰ ਤਾਂ ਲੱਗਦਾ ਹੋਇਆ ਕੰਮ। ਹਾਂਜੀ ਬਾਬਿਓ, ਚਾਹ ਚੂ ਲਈ ਆ ਪੀ ਬ్రో। ਤੇ ਬਸ ਹੁਣ ਕੋਈ ਕੰਮ ਧੰਦਾ ਹੀ ਨਹੀਂ ਯਾਰ, ਹੈਗੇ ਬਹੁਤ। ਇੱਕ ਮਿੰਟ। ਮਤਲਬ ਹੈਗੇ ਤਾਂ ਬਹੁਤ, ਆਪਾਂ ਕਰਨ ਵਾਲੇ ਨਹੀਂ ਗੇ। ਅੱਜ ਦੀ ਘੜੀ ਗੱਲ ਮੁੱਕਦੀ ਹੈ। ਤੇ ਬਈ ਮਿਸਤਰੀ ਵੀ ਨਹੀਂ ਉਦੋਂ ਬਾਅਦ ਆਪਣੇ, ਇਹਨਾਂ ਨੂੰ ਵੀ ਪਤਾ ਨਹੀਂ ਕੀ ਹੋ ਗਿਆ ਪਤੰਦਰਾਂ ਨੂੰ। ਤੇ ਇਹਨਾਂ ਨੂੰ ਮੈਂ ਕਿਹਾ ਸੀ ਟਰੇਆਂ ਬਣਾ ਦਿਓ ਦੋ, ਤਾਂ ਮੇਰੇ ਕਹਿੰਦੇ ਟਰੇਆਂ ਬਣਾ ਦਿੱਤੀਆਂ ਇਹਨਾਂ ਨੇ, ਸਾਰੇ ਕੁੱਡਾਂ 'ਚ ਫੱਟੀਆਂ ਲਾ ਜਾਂਦੇ ਚੱਲ ਆਪਣੇ ਕਹਿਣ ਤੇ ਇਹਨਾਂ ਨੇ। ਤੇ ਇੱਕ ਕੀ ਕਹਿੰਦੇ ਹੁੰਦੇ ਆ, ਹੋਰ ਵੀ ਕੋਈ ਇੱਕ ਬੈੱਡ ਤਿਆਰ ਕਰਤਾ ਇਹਨਾਂ ਨੇ, ਚੱਲ ਆਪਣੇ ਕਹਿਣ ਤੇ ਹਨਾ। ਉਦੋਂ ਬਾਅਦ ਮੈਂ ਆਖਿਆ ਐਂ ਕਰੋ ਵੀ ਮੈਨੂੰ ਤਿੰਨ ਟਰੇਆਂ ਹੋਰ ਬਣਾ ਦਿਓ, ਦੋ ਛੋਟੀਆਂ ਬਣਾ ਦਿਓ ਭਾਵੇਂ ਦੀ। ਤੇ ਬਣਾ ਦਿਆਂਗੇ, ਬਣਾ ਦਿਆਂਗੇ, ਲਾਰੇ ਜੇ ਲਾਈ ਜਾਂਦੇ, ਦਿਸੀ ਜਾਂਦੇ ਸੰਦ ਇਹਨਾਂ ਦੇ ਇੱਥੇ ਪਏ ਆ, ਤੇ ਆਪਾਂ ਆਪ ਹੀ ਚੱਕ ਕੇ ਲੱਗ ਜਾਣਾ ਵਾ ਹਨਾ। ਟਰੇ ਨਾ ਬਣੀ, ਕੋਈ ਹੱਥ ਪੈਰ ਤਾਂ ਵਢਾਵਾਂਗੇ, ਗੱਲ ਮੁੱਕੀ। ਤੇ ਬਾਕੀ ਬ੍ਰੋ ਚੱਲੀ ਜਾਂਦਾ ਇਹਨਾਂ ਦਾ ਕੰਮ ਹਨਾ, ਆ ਲਾਈ ਜਾਂਦੇ ਆ ਪੱਲੇ ਪੁੱਲੇ, ਜਾਲੀਆਂ ਜੂਲੀਆਂ ਹਨਾ, ਠੀਕ ਹੈ। ਆ ਡਬਲ ਉਹਦੇ ਵਾਲੇ ਆ, ਡਬਲ ਪੱਲੇ ਬਣੀ ਜਾਂਦੇ ਜਾਲੀਆਂ ਵਾਲੇ। ਤੇ ਦੂਜਾ ਕੰਮ ਹਨਾ, ਆ ਮੇਨ ਗੇਟ ਬਣ ਗਿਆ ਮੈਨੂੰ ਲੱਗਦਾ, ਆ ਡਿਜ਼ਾਈਨ ਜਿਹਾ ਪਾਤਾ ਵਿੱਚ ਇਹਨਾਂ ਨੇ। ਤੇ ਕੰਮ ਇਹਨਾਂ ਦਾ ਵੀ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਇਧਰੋਂ ਆਹ ਤਿਆਰ ਕਰਤਾ ਸੀਗਾ, ਮੈਨੂੰ ਲੱਗਦਾ ਇਧਰੋਂ ਸ਼ਾਇਦ ਇੱਕ ਆਹ ਪ੍ਰੋਪਰ ਤਿਆਰ ਕਰਤਾ ਹੋਣਾ ਡਰੈਸਿੰਗ ਰੂਮ ਜਿਹਾ। ਕੰਮ ਤਾਂ ਇਹਨਾਂ ਨੇ ਵੀ ਬਹੁਤ ਛੰਡ ਕੱਢੀ ਯਾਰ ਹਨਾ। ਦੇਖੋ ਇਹਨੂੰ ਧੱਸ ਕੱਢ ਤੇ ਪਤੰਦਰਾਂ ਨੇ ਸਾਰਾ ਤਿਆਰ ਤਿਉਰ ਕਰਨ ਵਾਲੇ, ਹਜੇ ਤੇ ਸੀਸਾ ਸੂਸਾ ਲੱਗਣਾ। ਕੋਈ ਗੱਲ ਨਹੀਂ, ਇਹ ਤੁਹਾਨੂੰ ਬਾਅਦ ਚ ਵਿਖਾ ਦਾਂਗੇ ਕਿਸੇ ਦਿਨ, ਠੀਕ ਹੈ ਕਿ ਨਹੀਂ? ਪੂਰੀ ਸਿਰਾ ਕਰਾ ਰੱਖਿਆ ਐ ਤਾਂ ਕੰਮ ਬਹੁਤ ਓਕੇ ਰਿਪੋਰਟ ਹੈ ਇਹਨਾਂ ਦਾ ਹਨਾ। ਤੇ ਚਲੋ ਆਪਾਂ ਆਪਣੇ ਉਹਦੇ ਤੋਂ ਰਾਹ ਤੋਂ ਭਟਕ ਗਏ, ਆਪਾਂ ਕਬੂਤਰਾਂ ਕੰਨੀ ਚੱਲੀਏ। ਫਿਰ ਉਦੋਂ ਬਾਅਦ ਮੈਂ ਕੰਮ ਜਾ ਕੇ ਆਉਣਾ ਹੈਗਾ। ਜੀ ਨਹੀਂ ਕਰਦਾ ਹੁਣ ਤਾਂ, ਮਜਬੂਰੀ ਬਣੀ ਪਈ ਆ ਜਾਣਾ ਭੈਣ ਚੋ ਯਾਰ, ਸੌਂਹ ਲੱਗੇ। ਇੱਕ ਇੱਥੋਂ ਹੋ ਟੈਂਕੀ ਤੇ ਕਬੂਤਰ ਦਾ ਭੁਲੇਖਾ ਪੈਂਦਾ ਮੈਨੂੰ, ਉਹ ਦੇਖੋ ਸਾਹਮਣੇ ਪੈਂਦਾ ਨਾ ਤੁਹਾਨੂੰ ਵੀ ਭੁਲੇਖਾ ਵੀ ਕਬੂਤਰ ਬੈਠਾ ਹੁੰਦਾ, ਪਰ ਉਹ ਕਬੂਤਰ ਨਹੀਂ, ਊਂ ਹੀ ਹੈ ਲਫਾਫਾ ਲਫੂਫਾ ਜਿਹਾ ਕੋਈ। ਤੇ ਉਹ ਮੈਨੂੰ ਬਹੁਤ ਵਾਰੀ ਭੁਲੇਖਾ ਪਿਆ ਇੱਥੋਂ ਵੀ ਕਬੂਤਰ ਬੈਠਾ ਕੋਈ ਉੱਥੇ ਆਪਣੇ ਘਰ ਦੇ ਕੋਲੇ।
ਆਹ ਚਾਲੀ ਕਿਹੜਾ ਰੱਖ ਗਿਆ ਇੱਥੇ? ਤਾਂ ਠੀਕ ਆ, ਉਹ ਚਾਲੀ ਜਿਹੜੀ ਉੱਥੋਂ ਲਿਆਂਦੀ ਸੀ ਮਤਲਬ। ਨਹੀਂ, ਉਹ ਨਹੀਂ, ਹੋਰ ਆ ਤਾਂ। ਬਲਜੀਤ ਦੇ ਕੰਮ ਲੱਗਦੇ ਆ ਬ్రో ਇਹ। ਤੇ ਆਪਣੇ ਦੂਜੇ ਬੇਬੀ ਵੀ ਫਿਰਦੇ ਆ ਬ్రో, ਆਪਣੀ ਕੈਟ ਦੇ ਬੇਬੀਜ਼ ਵੀ। ਮੇਰੀ ਨਿਗਾਹ ਪਈ ਸੀ ਸਾਹਮਣੇ, ਉਹ ਉੱਥੇ ਵੜਿਆ ਭੱਜ ਕੇ ਹੁਣ। ਤੇ ਦੇਣਗੇ ਆਪਾਂ ਨੂੰ ਚਾਹ ਨਾਲ ਆਂਡਾ, ਹਟਦੇ ਨਹੀਂ ਇਹ, ਮੂੰਹ ਜਿਹਾ ਪਾ ਕੇ ਨਾ, ਤੇ ਉਦੋਂ ਬਾਅਦ ਧਾਗਾ ਕਰਨਗੇ ਆਪਣਾ ਇਹ। ਇੱਕ ਮਿੰਟ, ਅੰਦਰ ਵੇਖੋ ਫੋਨ ਤੇ ਫੋਨ। ਹਾਂ ਮਾਣੋ, ਓ ਮਾਣੋ, ਖੜਕਾ ਕਰੀ ਜਾਂਦੇ। ਮਾਣੋ, ਓ ਮਾਣੋ। ਨਹੀਂ, ਆਏਂ ਨਹੀਂ ਬਾਹਰ ਆਉਂਦੇ, ਆਪਦੀ ਮਰਜ਼ੀ ਨਾਲ ਹੀ ਬਾਹਰ ਆਉਂਦੇ, ਇਹ ਤੋਂ ਟਿਕ ਟਕਾ ਹੁੰਦਾ। ਲਓ ਜੀ, ਮੀ ਐਂਡ my ਸਾਥੀ ਦਮਣੀ।
ਗੱਡੀ ਤੇ ਜਾਂਦੇ ਨੇ ਫਿਰ ਵੀ।
ਕਹਿੰਦੇ ਹੁੰਦੇ ਆ ਦਮਣੀ ਦਾ ਡਿਸਟਰੋਇਰ ਕਿੱਥੇ ਆ? ਆ ਬੈਠਾ।
ਆ ਫਿਰ ਆ ਯਾਰ ਦੇ ਫਿਰਦੇ ਇੱਥੇ।
ਸਮਝ ਲਿਆ ਕਰੋ ਬਸ, ਜਦੋਂ ਅਸੀਂ ਚੱਲ ਪਏ ਨਾ, ਬਸ ਬਸ ਜਿੱਧਰ ਨੂੰ ਜਾਵਾਂਗੇ ਝੰਡੇ ਹੀ ਕੱਢਦੇ ਹੀ ਤੁਰੇ ਆਵਾਂਗੇ ਐ।
ਬਸ ਫਤਿਹ ਕਰਨੇ ਆ ਮਾਰੇ ਕੰਮ, ਝੰਡੇ ਕੱਢ ਕੇ ਆਉਣੇ ਆ।
ਬਸ ਚੱਲਦੇ ਆ, ਮਾੜਾ ਜਿਹਾ ਕੰਮ ਜਾ ਕੇ ਆਉਣੇ ਹੈਗੇ ਤੇ ਫੇਰ ਕਰਦੇ ਆ ਤੁਹਾਡੇ ਨਾਲ, ਠੀਕ ਹੈ ਕਿ ਨਹੀਂ ਗੱਲਬਾਤ। ਕੇਰਾਂ ਬਾਬਾ ਸੁੱਖੀ ਸਾਂਦੀ ਰੱਖੇ ਸਾਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜਿਉਂਦੇ ਘਰੇ ਮੁੜ ਆਈਏ,
ਜਿਉਂਦੇ ਘਰੇ ਮੁੜ ਆਈਏ। ਇਹ ਕਾਰਨ ਤਾਂ ਸਾਡੇ ਥੱਲੇ ਨਵੀਂ ਹੁੰਦੀ ਆ ਮੰਗਦਿਆਂ ਕੋਲੇ।
ਮੰਗਤੇ ਹੀ ਹੁੰਦੇ ਆ, ਮੰਗਤੇ ਹੀ ਹੁੰਦੇ ਆ।
ਹੈਂ। ਚਲੋ ਬ్రో, ਚੱਲਦੇ ਆਂ, ਫਿਰ ਕਰਦੇ ਆਂਗੇ। ਤੇ ਇਧਰ ਬਈ ਆਪਣੀਆਂ ਕਬੂਤਰੀਆਂ ਨੂੰ ਵੀ ਰੱਖ ਦਈਏ ਦਾਣੇ ਤੇ ਨਾਲੇ ਦਿਖਾ ਦਈਏ ਤੁਹਾਨੂੰ ਇਹਨਾਂ ਦਾ ਬੇਬੀ। ਅੱਜ ਬਾਹਰ ਕੱਢ ਕੇ ਦਿਖਾਵਾਂਗੇ ਆਪਾਂ ਇਹਨੂੰ, ਠੀਕ ਹੈ ਕਿ ਨਹੀਂ? ਕਿਉਂਕਿ ਕੰਟੈਂਟ ਹੈ ਨਹੀਂਗਾ, ਇਹਦੇ ਹੀ ਥੰਬਨੇਲ ਲਾਉਂਗਾ। ਗੱਪ ਮੈਂ ਮਾਰਦਾ ਨਹੀਂ ਤੇ ਨਾ ਹੀ ਕਦੇ ਮਾਰਿਆ। ਤੇ ਇੱਕ ਮਿੰਟ, ਦਾਣੇ ਖੜ ਜਾਓ। ਪਾਣੀ ਤਾਂ ਪਿਆ ਤਾਂ ਸਾਫ਼ ਹੈ, ਜਮੈਨ ਕ੍ਰਿਸਟਲ ਕਲੀਅਰ, ਤੇ ਵਿੱਚ ਐਡ ਕਰ ਦਿੰਦੇ ਇਹਦੇ ਆਪਾਂ ਪਾਣੀ। ਇੱਕ ਮਿੰਟ, ਪਾਣੀ ਵਾਲੀ ਬਾਲਟੀ ਵੀ ਕੋਲੇ ਹੀ ਪਈ ਆ ਆਪਣੇ, ਪਾ ਦਈਏ ਵਾਟਰ ਇਹਨਾਂ ਨੂੰ, ਹਨਾ। ਵਾਟਰ ਵੀ ਕਿਹੜਾ ਭਰਿਆ ਹੀ ਪਿਆ ਹੈਗਾ, ਠੀਕ ਹੈ। ਤੇ ਇੱਕ ਖੁੱਡੇ ਸਾਫ਼ ਦੇ ਕਮੈਂਟ ਨਾ ਕਰੋ ਬਈ, ਹਨਾ। ਖੁੱਡੇ ਜਿਹੜੇ ਸਾਫ਼ ਕਰਨ ਵਾਲੇ ਉਹ ਸਾਫ਼ ਹੈ, ਇਹ ਬਸ ਸਾਫ਼ ਨਹੀਂ, ਇਹ ਤੋਂ ਬਾਅਦ ਬਸ ਇਹ ਢਾਉਣਾ ਹੀ ਆ ਵੀ, ਹਨਾ, ਕਬੂਤਰਾਂ ਚੱਕ ਕੇ ਆਪਣੇ ਦੋਵੇਂ। ਬਸ ਬੱਚਾ ਪਲ ਜੂਗਾ, ਬੱਚਾ ਵੀ ਦਿਖਾ ਦਿਆਂ ਸਾਇਜ਼ ਤੁਹਾਨੂੰ ਮੈਂ, ਖੜ ਜਾ ਇੱਕ ਮਿੰਟ। ਆਇਆ ਬੇਬੀ, ਆ ਜਾ, ਆ ਜਾ, ਆ ਜਾ, ਤੈਨੂੰ ਹੈਂਡ ਟ੍ਰੇਨ ਕਰਾਂਗੇ ਅਸੀਂ ਫਿਰ। ਲਓ ਭਾਈ, ਬਾਹਰ ਚੱਕ ਕੇ ਵਿਖਾਉਣੇ ਆ, ਰੱਤਾ ਬੱਚਾ ਮੇਰੇ ਹਿਸਾਬ ਨਾਲ ਤਾਂ ਲਾਲ ਚੀਨਾ। ਖੜ ਜਾ। ਯੰਗ ਬਲੱਡ, ਕਿਆ ਬਾਤਾਂ ਨੇ। ਉੱਡਣਾ ਬਹੁਤ ਇਹਨੇ, ਮੈਂ ਪਹਿਲਾਂ ਹੀ ਦੱਸਤਾ ਤੁਹਾਨੂੰ, ਜੇ ਹੈਂਡ ਟ੍ਰੇਨ ਨਾ ਕੀਤਾ ਨਾ, ਦਿਨ ਤੂੰ ਹੀ ਠੋਕਣਾ ਸ਼ੇਰਾ, ਤੇਰੇ ਸਿਰ ਤੇ ਹੱਥ ਲਾਤਾ ਆਪਾਂ, ਬਸ ਯੱਬ ਤਾਂ ਤੈਨੂੰ ਹੁਣ। ਜਿਹੜੀ ਉੱਡਣ ਵਾਲੀ ਚੀਜ਼ ਹੁੰਦੀ ਹੈ, ਚੱਲ ਬਾਕੀ ਤਾਂ ਹੁੰਦਾ ਟੇਵੇ ਬਈ ਇਹ, ਠੀਕ ਹੈ ਕਿ ਨਹੀਂ? ਪਰ ਉਹ ਨਾ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਇਹ ਕਿਹੜੀ, ਹਨਾ, ਆਪਣੇ ਕਿਹੜੇ ਕਬੂਤਰਾਂ ਚੋਂ ਹੈ ਜਾਂ ਕਿੰਨਾ ਉੱਡ ਸਕਦਾ ਨਾ। ਕੁਛ ਪੂਛ ਦੀ ਬਣਤਰ, ਖੰਭਾਂ ਦੀ ਬਣਤਰ, ਕੁਛ ਪੈਰ ਪੂਰ, ਹਨਾ, ਇਹਨਾਂ ਦੇ ਜਿਵੇਂ ਕਿਹੜੇ ਹਿਸਾਬ ਦੇ ਗੂੜ੍ਹੇ ਗਹਿਰੇ ਪੰਜੇ ਆ ਇਹਨਾਂ ਦੇ, ਮੰਨ ਕੇ ਚੱਲੋ ਉਸ ਹਿਸਾਬ ਤੇ ਵੀ ਆਪਦੀ ਬਲੱਡ ਲਾਈਨ 'ਚ ਪਿਓਰ ਹੁੰਦਾ ਕਬੂਤਰ ਜਿਹੜਾ ਗਹਿਰਾ ਹੋਵੇ, ਕਾਲੇ ਜਿਹੇ ਪਿੰਡੇ ਵਾਲੇ, ਉਹ ਵੀ ਚੰਗੇ ਉੱਡਦੇ ਹੈਗੇ। ਓਕੇ ਆ ਬ్రో, ਬਸ ਨਾ ਦੇਖ ਲਓ, ਲਾਲ ਸਰਾਜ ਹੈ, ਚੁੱਟ ਜਿਹਾ ਲਾਲ ਤੇ ਇਧਰੋਂ ਰੱਤੇ ਜੇ ਮਾੜੀਆਂ ਮਾੜੀਆਂ ਲੌਂਸਾਂ ਖੰਭਾਂ ਤੇ, ਵੱਡਾ ਹੋ ਕੇ ਤਾਂ ਚਿੱਟਾ ਹੀ ਬਣ ਜਾਣਾ। ਚਲੋ ਰੱਖ ਦਈਏ ਇਹਨੂੰ ਬਈ। ਇਹਨਾਂ ਦੀ ਮਾਵਾਂ ਥੱਲੇ। ਇੱਕ ਮਿੰਟ, ਬਾਹਰ ਨਾ ਨਿਕਲ ਜੀਂ ਖੰਡ, ਪਹਿਲਾਂ ਦੱਸੀ ਜਾਂਦਾ ਮੈਂ, ਤੁਸੀਂ ਹੋ ਦੋ ਉਮੀਦਾਂ ਮੇਰੀਆਂ ਹੈਂ।
ਲਓ ਭਾਈ, ਰੱਖ ਦੇ ਇੱਥੇ ਨੂੰ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਓਕੇ ਆ ਬ్రో, ਇੱਧਰ ਬਸ। ਹਾਂਜੀ ਮੇਰੇ ਵੀਰੋ, ਹੁਣ ਮੈਂ ਤੇ ਦਮਣੀ ਆਇਆ ਜੀ ਥੋੜਾ ਜਿਹਾ ਖਾਣ ਨੂੰ ਸਮਾਨ ਲੈਣ, ਠੀਕ ਹੈ। ਬਸ ਤੁਹਾਨੂੰ ਦੱਸਿਆ ਵੀ ਇਸ ਟਾਈਮ ਪੂਰੇ ਖੇਚਲ 'ਚ ਚੱਲ ਰਹੇ ਆ, ਸਾਡੀ ਜ਼ਿੰਦਗੀ ਪੂਰੀ ਔਖੀ ਹੈ। ਯੋ ਬ్రో, ਦੇਸੀ ਗੁਰੂ ਦਾ ਕਿੱਡ, ਠੀਕ ਹੈ ਕਿ ਨਹੀਂ? ਉਹ ਬਣੀ ਜਾਂਦਾ, ਇੱਕ ਵੈਜ ਰੋਲ ਚਾਹੀਦਾ ਹੈਗਾ। ਚਲੋ ਬਾਬੇ ਚੱਲ ਪਏ, ਬਾਦਲ ਆਏ ਸੀ ਖਾਣ ਚੀਜ਼ੀ ਲੈਣ। ਉਹ ਵੇਖੀਏ ਮਾਰੂ ਦਵਣੀ ਭਾਈ, ਸਾਨੂੰ ਗੱਡੀ ਮਿਲੇ ਨਾ, ਸਾਨੂੰ ਤਾਂ ਫੜਾ ਨਾ ਦੇਵੇ ਕੋਈ ਬਸ। ਉਦੋਂ ਬਾਅਦ ਆਪਦੀ ਮੌਤ ਦੀ ਜ਼ਿੰਮੇਵਾਰ ਆਪ। ਬਾਲਾ ਬਾਲਾ ਚੱਕਣਾ ਤੇ ਮੈਨੂੰ ਤਾਂ ਡਰ ਲੱਗਦਾ, ਉਹ ਨਹੀਂ ਕਰ ਲਾ। ਆ ਲੈ ਲੈ ਸਮਾਨ ਬਰੋ ਖਾਣ ਪੀਣ ਨੂੰ, ਰੋਰਾਜ ਦਾ ਰੁੜ ਗਏ, ਫੜ ਹੀ ਲੱਗੇ ਬਸ ਹੈ।
ਗੱਡੀ ਵੇਖ ਜਾਂਦੇ
ਬਾਲਾ ਯਾਰ ਧੱਕਾ ਕਰਦਾ ਬਾਬੇ, ਉਹ ਘਰੇ ਚੱਲਦੇ ਆ ਕਰਾਂ ਸੁੱਖੀ ਸਾਂਦੀ।
ਕਿਰਪਾਨ।
ਹਾਂ, ਸਾਈ ਬਾਬਾ ਮੂੰਹ ਹੀ ਵੱਢੀ ਗਿਆ। ਆ ਗਏ ਆ ਮੇਰੇ ਵੀਰੋ ਇੱਧਰਲੇ ਘਰੇ ਭਾਈ, ਲੈ ਕੇ ਸਮਾਨ ਪੱਤਾ, ਠੀਕ ਹੈ ਕਿ ਨਹੀਂ? ਬਸ ਹੁਣ ਦੱਸਿਆ ਵੀ ਇਧਰੋਂ ਸਾਰਾ ਆਪਾਂ ਕਮਰਾ ਗਾਰਬੇਜ ਨਾਲ ਭਰਦੇ ਆ, ਖਾ ਖਾ ਗੰਦ ਪਹਿਲਾਂ। ਆ ਕੀ ਕੰਮ ਹੋ ਗਿਆ ਬਾਬਿਓ? ਇਹ ਯਾਰ ਰੱਖ ਛੱਡਦਾ ਇਹਨਾਂ ਤੇ ਯਾਰ। ਦੇਖੋ ਨਾ, ਦੋ ਆਂਡੇ ਐ ਤੇ ਬਈ ਯਾਰ ਹੁਣ ਕੀ ਕਰਗੇ ਯਾਰ, ਵੀ ਆਹ ਦੇ ਮੁੱਕੇ ਤੁਹਾਡੇ ਕੋਲੇ ਯਾਰ, ਭੈਣ ਚੋ ਗੰਦਾਂ ਕੋਲੇ ਇਹਨਾਂ ਕੋਲੇ ਯਾਰ। ਇੱਕ ਮਿੰਟ ਪਹਿਲਾਂ ਮੈਂ ਦੇਖਾਂ ਵੀ ਕੋਈ ਆਲ੍ਹਣੇ ਉਲ੍ਹਣੇ ਤੋਂ ਤਾਂ ਨਹੀਂ ਡਿੱਗੇ ਜਾਂ ਕੋਈ ਕਿਵੇਂ, ਕੋਈ ਨਵੀਆਂ ਨੇ ਲਾਏ ਆ 100% ਤਾਂ ਯਾਰ। ਮੈਨੂੰ ਇੱਕ ਤਾਂ ਚਿੱਟੀਆਂ ਨੇ ਲੱਗਦਾ, ਇੱਕ ਮੈਨੂੰ ਬਗਲਾ ਦੇ ਲੱਗਦਾ ਇਹ। ਤੇ ਇੱਧਰਲੇ ਕਬੂਤਰਾਂ ਨੂੰ ਪਾ ਦਈਏ ਬਈ ਦਾਣੇ ਆਪਣੇ ਬੈਠਕ ਵਾਲਿਆਂ ਨੂੰ। ਤੇ ਉਦੋਂ ਪਹਿਲਾਂ ਫਲੈਸ਼ ਔਨ ਕਰ ਲਈਏ ਬਾਈ, ਮੈਂ ਕਿਹਾ ਹਨਾ। ਇੱਕ ਮਿੰਟ, ਦਾਣੇ ਤੇ ਨਵਾਂ ਭਾਂਡਾ ਲਿਆਂਦਾ ਦਾਣੇ ਪਾਉਣ ਨੂੰ ਅੱਜ। ਕੌਲਾਂ ਕੂਲਾਂ ਐ ਦਿਖੀਆਂ ਨਹੀਂ ਮੈਨੂੰ। ਆਇਓ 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 ਪੁੱਤ, ਇੰਨੇ ਹੋਰ ਪਾ ਦਿੰਦੇ ਆ। ਆਇਓ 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 ਪੁੱਤ। ਤੇ ਬਹੁਤ ਆ ਹਨਾ ਬ్రో, ਬਾਕੀ ਕੱਲ ਨੂੰ ਪਾ ਦਿਆਂਗੇ। ਤੇ ਬਾਕੀ ਕਬੂਤਰ ਭੁੱਖੇ ਆ, ਬਾਕੀ ਮੇਨ ਕਾਰਨ ਕੀ ਇੱਧਰ ਬੱਚੇ ਆ ਹਨਾ ਵੀ, ਤਾਂ ਕਰਕੇ ਮੈਂ ਦਾਣੇ ਪਾਉਣੇ ਜ਼ਰੂਰੀ ਸਮਝੇ। ਵੈਸੇ ਤਾਂ ਇੱਕ ਅੱਧਾ ਦਿਨ ਆਪਾਂ ਤੁਹਾਨੂੰ ਪਤਾ ਮਿਸ ਵੀ ਕਰ ਦਿੰਦੇ ਹੁੰਦੇ ਹੈਗੇ। ਤੇ ਨਾਲ ਦੀ ਨਾਲ ਵਾਟਰ ਵੀ ਪਾ ਦੇ। ਇੱਕ ਮਿੰਟ ਰੁਕੋ, ਖੜ ਜਾ। ਲਓ ਜੀ, ਪਾਣੀ ਵਾਲਾ ਭਾਂਡਾ ਹੀ ਭਰ ਗਿਆ ਇਹਨਾਂ ਦਾ। ਓਕੇ ਹੋ ਗਿਆ ਰਿਪੋਰਟਾਂ ਬ్రో।